ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰਾਂ। ਜੋ ਟਾਈਮ ਹੈ ਸ਼ਾਮ ਦੇ ਛੇ ਵੱਜ ਚੁੱਕੇ ਨੇ ਜੀ ਤੇ ਇਸ ਟਾਈਮ ਗੁਰਦੁਆਰਾ ਸਾਹਿਬ ਆ। ਗੁਰਦੁਆਰਾ ਸਾਹਿਬ ਤੋਂ ਤੁਹਾਨੂੰ ਬਲੌਗ ਦਿਖਾਉਂਦੇ ਆ। ਸੰਗਤਾਂ ਜੁੜੀਆਂ ਹੋਈਆਂ ਨੇ, ਅਖੰਡ ਸਾਹਿਬ ਅਖੰਡ ਪਾਠ ਸਾਹਿਬ ਪ੍ਰਕਾਸ਼ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਤੇ ਅੱਜ ਪੂਰਾ ਇਕੱਠ ਹੈਗਾ। ਮਤਲਬ ਕਿ ਅੱਜ ਮੱਧ ਦਾ ਦਿਨ ਸੀਗਾ ਤੇ ਜੋ ਸ਼ਾਮ ਦੇ ਅੰਦਰ ਕਥਾ ਵੀ ਹੋਣੀ ਹੈ ਤੇ ਬਹੁਤ। ਤੇ ਇੱਧਰ ਸਾਡੇ ਸਾਡੇ ਇੱਧਰ ਆ ਗਏ ਬਾਬਾ ਜੀ, ਗ੍ਰੰਥੀ ਸਾਹਿਬ ਆ ਗਏ ਨੇ ਤੇ ਗ੍ਰੰਥੀ ਸਾਹਿਬ ਆ ਗਏ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਗੁਰਚਰਨ ਸਿੰਘ ਜੀ। ਬਾਬਾ ਜੀ ਠੀਕ ਹੋ? ਠੀਕ ਹੈ ਜੀ, ਠੀਕ ਹੈ। ਤੇ ਇੱਧਰ ਸਾਡੇ ਚਾਚਾ ਜੀ ਜੱਗੂ ਸਿੰਘ ਸੇਠ ਜੀ, ਠੀਕ ਹੋ ਜੀ? ਠੀਕ ਹੈ। ਤੇ ਆਪਾਂ ਪੌੜੀਆਂ 'ਤੇ ਬਹਿ ਕੇ ਗੱਲ ਕਰ ਰਹੇ ਸੀ, ਉਹ ਗ੍ਰੰਥੀ ਸਾਹਿਬ ਜੀ ਮਜ਼ਾਕ ਕਰ ਰਹੇ ਸੀ। ਬਹੁਤ ਹੀ ਚੰਗੇ ਇਨਸਾਨ ਨੇ, ਬਹੁਤ ਵਧੀਆ ਸਾਨੂੰ ਗ੍ਰੰਥੀ ਸਾਹਿਬ ਮਿਲੇ ਨੇ ਤੇ ਆਪਾਂ ਇਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ ਦਿਲੋਂ। ਤੇ ਚਲੋ ਜੀ, ਮਿਲਦੇ ਅੱਗੇ ਤੁਹਾਨੂੰ, ਬਣੇ ਰਹੋ ਬਲੌਗ ਨਾਲ, ਬਹੁਤ ਹੀ ਸੋਹਣਾ ਬਲੌਗ ਹੋਊ। Thank you ਜੀ, ਧੰਨਵਾਦ।
ਜਾ ਕੋ ਨਾਮ ਦਿਆ ਮੇਰੇ ਸਤਿਗੁਰਾ, ਸੋ ਮਰ ਜਨਮੇ ਗਵਾਰਾ। ਮੇਰੇ ਸਤਿਗੁਰੀ ਪਤ ਰਾਖ, ਚੀਤ ਆਵੇ ਤਵੀ ਪੂਰੀ ਵਿਚਿਤਰ ਏਕਾ ਰਹਾਉ। ਰੂਪ ਰੰਗ ਖੁਸ਼ੀਆਂ ਮਨ ਭੋਗਨਾ, ਤੇ ਤੇ ਸਿਦਰ ਵਿਕਾਰਾ। ਹਰ ਕਾ ਨਾਮ ਕਲਿਆਣ ਦਾਨਾ, ਸੁਖ ਸਹਿਜ ਏਹੋ ਸਾਰਾ। ਮਾਇਆ ਰੰਗ ਬਰੰਗ ਨੇ ਮੈਂ, ਜਿਉ ਬਾਦਰ ਕੀ ਸਾਇ। ਤੇ ਲਾਲ ਪਏ ਕੂੜੇ ਰੰਗ ਰਾਤੇ, ਜਿਨ ਗੁਰ ਮਿਲ ਹਰ ਹਰ ਗਾਇ। ਊਚ ਮੂਚ ਪਰ ਸੁਆਮੀ ਅਗੰਮ ਦਰਬਾਰਾ, ਨਾਮ ਵਡਿਆਈ ਸੋਭਾ, ਨਾਨਕ ਕਰ ਸਮੋ ਪਿਆਰਾ। ਮਾਰੂ ਮਹੱਲਾ ਪੰਜਵਾ ਘਰ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਓੰਕਾਰ ਉਤਪਤੀ ਕੀਆ ਦਿਨ ਸਵਰਤ, ਬਣ ਫਿਰਨਾ ਤਰਪਣ ਪਾਣੀ, ਚਾਰੇ ਖੇਤ ਚਾਰੇ ਖਾਣੀ। ਖੰਡ ਦੀ ਲੋਆ ਇਕ ਵਾਵੇ ਤੇ ਸਭ ਹੋਆ। ਕਰਨੇ ਹਾਰਾ ਬੁਝੋ ਰੇ, ਸਦ ਮਿਲੇ ਤਾਂ ਸੁਝੈ ਰੇ। ਰਹਾਉ। ਤ੍ਰੈ ਗੁਣਾ ਕੀਆ ਦਸਾਰਾ, ਨਰਕ ਸੁਰਗ ਅਵਤਾਰਾ। ਹਉਮੈ ਆਵੈ ਜਾਈ ਮਨ ਟਿਕ।
ਲੰਗਰ ਤਕਰੀਬਨ ਤਿਆਰ ਹੋ ਚੁੱਕਿਆ ਜੀ। ਕਿਵੇਂ ਤਾਰੇ ਲੈਣਾ ਨਹੀਂ ਤੋਂ ਡਰਦਾ ਏ। ਲੰਗਰ ਹੋ ਗਿਆ ਜੀ ਤਿਆਰ। ਤਾਰਾ ਕਹਿੰਦਾ ਵੀ ਇੱਕ ਮਿੰਟ ਰੁਕ ਜਾ, ਮੈਂ ਭਾਰ ਨਹੀਂ ਚੱਕਿਆ ਜਾਣਾ, ਮੇਰੀ ਇਨਸਲਟ ਨਾ ਹੋ ਜੇ ਕਿਤੇ। ਪਰ ਮੈਂ ਕਿਹਾ ਕੁਛ ਨਹੀਂ ਹੁੰਦਾ, ਤੂੰ ਚੱਕ ਸਹੀ ਕਰ। ਪਈ ਰਹਿਣ ਯਾਰ, ਪਈ ਰਹਿਣ, ਘੰਟੇ ਨੂੰ ਠੰਡੀ ਹੋ ਜੂ। ਕਥਾ ਤੋਂ ਬਾਅਦ ਧਰ ਦਾਂਗੇ ਉਧਰ।
ਬੱਬੂ ਯਾਰ ਭੱਠੀ ਦਾ ਜਗਾਉਂਦਾ ਨਹੀਂ ਬੱਬੂ। ਨੌਜਵਾਨ ਮੁੰਡੇ ਹੋ ਤੁਸੀਂ ਹੈ ਚੱਲ ਨੌਜਵਾਨੀ।
ਪੱਪੀ ਸਾਹਿਬ ਆ ਗਏ ਜੀ। ਇਧਰ ਖਜ਼ਾਨਚੀ ਸਾਹਿਬ ਬੈਠੇ ਨੇ। ਠੀਕ ਹੋ ਜੀ? ਮਾਈਆਂ ਪ੍ਰਸਾਦੇ ਤੇ ਲਸਣ ਵਗੈਰਾ ਦੀ ਗੰਢੇ ਗੁੰਡਿਆਂ ਦੀ ਸੇਵਾ ਕਰ ਰਹੀਆਂ ਸਵੇਰੇ ਭੋਗ ਵਾਸਤੇ। ਸਾਰਾ ਸਮਾਨ ਤਿਆਰ ਹੋਈ ਜਾਂਦਾ ਤੇ ਮਾਈਆਂ ਸੇਵਾ ਕਰੇ। ਸੌ ਮਾਈ ਹੈ ਤਕਰੀਬਨ, ਪਿੰਡ ਦੀ ਸੌ ਮਾਈ ਹੈ ਤਕਰੀਬਨ, ਤੇ ਸੇਵਾਦਾਰ ਘੱਟ ਨੇ, ਮਾਈਆਂ ਵੱਧ ਨੇ ਸੇਵਾ ਕਰਨ 'ਚ। ਜਿਹੜਾ ਸ- ਕਮੇਟੀ ਵਾਲੇ ਨੇ ਕਮਰਾ ਤਿਆਰ ਕਰਾਇਆ, ਉਹਦੀ ਦੇਖ ਇਸ ਤਰ੍ਹਾਂ ਬਈ ਕਮਰੇ ਦੀ, ਇਹ ਜਿਹੜਾ ਕਮਰਾ ਤਿਆਰ ਕਰਾਇਆ ਗਾ, ਮਤਲਬ ਕਿ ਕਮਰੇ ਨੂੰ ਇਸ ਤਰ੍ਹਾਂ ਸਜਾਇਆ ਗਿਆ ਤੇ ਇਹ 'ਚ ਸਾਕਾ ਨਨਕਾਣਾ ਸਾਹਿਬ ਦੀ ਤੇ ਸ਼ਹੀਦਾਂ ਦੀ, ਮਹਾਰਾਜ ਦੇ ਬੱਚਿਆਂ ਦੀ ਤੇ ਨਾ ਭੁੱਲਣ ਯੋਗ ਨਾ ਬਖਸ਼ਣ ਯੋਗ ਇੱਕ ਜੂਨ ਜਿਹੜੀ ਆਪਣੀ ਚੁਰਾਸੀ ਦੀ ਉਹ ਘੱਲੂਘਾਰਾ ਸੀ। ਸਾਰਾ ਕੰਮ ਮਤਲਬ ਕਿ ਇਹਦੇ ਵਿੱਚ ਤਸਵੀਰਾਂ 'ਚ ਬਣਾ ਕੇ ਬਹੁਤ ਵਧੀਆ ਕ- ਜਿਹੜਾ ਕਮਰਾ ਕਮੇਟੀ ਦਾ ਬਣਿਆ ਉਹ 'ਚ ਲਾਇਆ ਹੋਇਆ ਸਾਡੇ ਪਿੰਡ ਦਾ, ਬਹੁਤ ਸੋਹਣਾ ਬਣਾਇਆ ਹੋਇਆ। ਇਹ ਸਾਰੀ ਸੇਵਾ 'ਚ ਸਾਡੇ ਪ੍ਰਧਾਨ ਜੀ ਨੇ ਗੁਰਦੁਆਰਾ ਸਾਹਿਬ ਦੇ ਪਰਮਜੀਤ ਸਿੰਘ ਪੱਪੀ ਜੀ, ਮਤਲਬ ਕਿ ਨੌ ਦਸ ਜਾਣੇ ਨੇ, ਪਰ ਜਿਹੜੀ ਖਾਸੀਅਤ ਹੁੰਦੀ ਆ ਕੋਈ ਕਲਾ 'ਚ, ਇਹ ਸਾਡੇ ਪਰਮਜੀਤ ਸਿੰਘ ਜੀ ਨੇ। ਇਹਨਾਂ ਨੇ ਇਹ ਚਾਚਾ ਕਿਵੇਂ ਦਿਮਾਗ
ਇਹ ਜੀ ਸਾਨੂੰ ਮਤਲਬ ਪਿਛਲਾ ਇਤਿਹਾਸ ਬਾਰੇ ਵੀ ਬੱਚਿਆਂ ਨੂੰ ਜਾਣਕਾਰੀ ਵਾਸਤੇ, ਸਾਡੇ ਨਾਲ ਬਾਹਰਲੀਆਂ ਸਰਕਾਰਾਂ ਨੇ ਜਾਂ ਮੁਗਲ ਰਾਜ ਨੇ ਸਾਡੇ ਨਾਲ ਕੀ ਕੀ ਕੀਤਾ, ਆਉਣ ਪੀੜ੍ਹੀ ਆਉਣ ਵਾਲੀ ਪੀੜ੍ਹੀ ਨੂੰ, ਜਨਰੇਸ਼ਨ ਨੂੰ ਸਿੱਖਿਆ ਦੇਣ ਵਾਸਤੇ ਵੀ ਇਹ ਫੋਟੋ ਲਵਾਏ ਗਏ ਹਨ, ਕਿਉਂਕਿ ਅਸੀਂ ਇਹਨਾਂ ਤੋਂ ਦੂਰ ਹੋ ਹੋ ਚੁੱਕੇ ਹਾਂ। ਇਸ ਕਰਕੇ ਸਾਨੂੰ ਇਹ ਲਵਾਉਣੇ ਪਏ, ਕਿਉਂਕਿ ਆਉਣ ਵਾਲੀ ਪੀੜ੍ਹੀ ਇਹ ਤੋਂ ਦੂਰ ਜਾ ਚੁੱਕੀ।
ਠੀਕ ਹੈ, ਧੰਨਵਾਦ, ਧੰਨਵਾਦ ਜੀ। ਵੱਡੀ ਸੋਚ ਤੇ ਵੱਡੀ ਉਹੀ ਚੀਜ਼ ਇਹ ਤੁਹਾਨੂੰ ਦੱਸ ਰਿਹਾ ਸੀ, ਦਿਖਾਈ ਗਈ ਹੈ ਗੱਲ 'ਚ। ਤੇ ਇੱਧਰ ਲੰਗਰ ਦੀ ਤਿਆਰੀ ਹੋ ਚੁੱਕੀ ਹੈ ਤੇ ਵਰਤਾਉਣ ਵਾਸਤੇ ਥੋੜਾ ਟਾਈਮ ਹੀ ਲੱਗੂ। ਮੱਖਣ ਕਿਵੇਂ ਆ? ਠੀਕ ਹੈ, ਹੋਰ ਜੀ ਠੀਕ ਹੈ। ਤੇ ਥੋੜਾ ਟਾਈਮ ਹੀ ਲੱਗੂ ਵਰਤਾਉਣ ਨੂੰ, ਠੰਡੀ ਕਰ ਰਹੇ ਨੇ ਸਬਜ਼ੀ। ਲੱਖਾ ਗਾਰੀ ਬਣਾਤੀ ਕਾਬਲੀ ਛੋਲੇ। ਤੇ ਮਤਲਬ ਸਾਡੇ ਜਿਹੜੇ ਡਾਲੀ ਦੀ ਸੇਵਾ ਕਰਦੇ ਨੇ ਮਲਕੀਤ ਸਿੰਘ ਨੇ ਸਾਡੇ। ਇੱਧਰ ਮਾਈਆਂ ਪ੍ਰਸਾਦਾ ਬਣਾ ਰਹੇ ਨੇ। ਇੱਧਰ ਪ੍ਰਸਾਦਾ ਬਣਾ ਰਹੀਆਂ ਨੇ ਮਾਈਆਂ ਤੇ ਇੱਧਰ ਲੰਗਰ ਦੀ ਸਵੇਰ ਦੀ ਤਿਆਰੀ ਹੋ ਰਹੀ ਹੈ ਜੀ।
ਗੁਰਦੁਆਰੇ ਦੀ ਤੁਹਾਨੂੰ ਜਿਹੜੀ ਦੀਪਮਾਲਾ ਉਹ ਵੀ ਦਿਖਾਉਣ ਲੱਗੀ ਹੋਈ। ਪਹਿਲਾਂ ਤੁਸੀਂ ਇਹ ਦੇਖੋ, ਸੇਵਾਦਾਰ ਇੱਥੇ ਸੇਵਾ ਕਰਦੇ ਹੋਏ, ਮਾਈਆਂ ਸੇਵਾ ਕਰਦੀਆਂ ਹੋਈਆਂ। ਤੇ ਇਹ ਸਾਡੇ ਕਮੇਟੀ ਮੈਂਬਰ ਨੇ ਲੱਖੇ ਹੋਰੀ, ਆਪਾਂ ਨੇ ਮਿਲ ਕੇ ਇਹੀ ਚੁਣੇ ਨੇ ਬੰਦੇ ਦਸ। ਤੇ ਆਹ ਵੀ ਕਮੇਟੀ ਮੈਂਬਰ ਨੇ ਮੁੰਡਾ, ਜੰਗ ਮੁੰਡੇ ਨੇ ਦੋ ਤਿੰਨ, ਦੂਸਰੇ ਕੁਛ ਬਜ਼ੁਰਗ ਨੇ। ਰਲਮੀ ਮਿਲਮੀ ਦੀ ਕਮੇਟੀ ਬਣੀ ਹੈਗੀ। ਬਹੁਤ ਹੀ ਸੋਹਣੀ ਸਜਾਵਟ ਕੀਤੀ ਹੈ ਗੁਰਦੁਆਰਾ ਸਾਹਿਬ ਦੀ, ਬਹੁਤ ਹੀ ਸੋਹਣੀ, ਮਤਲਬ ਕਿ ਜਿੰਨੀ ਕਹਿ ਦੇ ਦੀਪਮਾਲਾ ਹੋਈ ਹੈਗੀ। ਤੇ ਤੁਹਾਨੂੰ ਦਿਖਾ ਰਿਹਾ ਹਾਂਗੇ, ਦੇਖੋ ਜੀ, ਬਹੁਤ ਸੋਹਣੀ। ਪਹਿਲਾਂ ਨਿਸ਼ਾਨ ਸਾਹਿਬ ਤੇ ਵੀ ਹੁੰਦੀ, ਇਸ ਵਾਰ ਹੋਈ ਨਹੀਂ, ਸਾਰੇ ਗੁਰਦੁਆਰਾ ਸਾਹਿਬ ਤੇ। ਤੇ ਇੱਧਰ ਲੰਗਰ ਹਾਲ ਤੇ ਤੇ ਜੂਥ ਖੜਾ ਸਾਰਾ ਇੱਧਰ, ਤੇ ਲੰਗਰ ਵਰਤਾਉਣ ਵਾਸਤੇ ਤਿਆਰ ਖੜਾ ਜੂਥ। ਤੇ ਹੁਣ ਉਧਰੋਂ ਆਰਡਰ ਆਉਣ ਵਾਲੀ ਆ ਤੇ ਇਹ ਵਰਤਾਉਣਗੇ ਲੰਗਰ ਮੁੰਡੇ ਫਿਰ। ਤੇ ਸਾਰੇ ਕਿਵੇਂ ਹੋ ਤਾਂ ਤੇ ਸਾਰੇ ਲੰਗਰ ਵਰਤਾਉਣਗੇ। ਠੀਕ ਹੈ। ਤੇ ਇੱਧਰ ਖੜੇ ਨੇ ਬਜ਼ੁਰਗ ਭਗਤ ਰੱਬ ਦੇ।
ਨਾਮ ਬਿਨਾ ਕੋ
ਕਿਵੇਂ ਹੋ? ਠੀਕ ਹੋ? ਠੀਕ ਹੈ। ਇੱਥੇ ਹੋਣੀ ਆ ਭਾਂਡਿਆਂ ਦੀ ਸੇਵਾ, ਜਦੋਂ ਲੰਗਰ ਚੱਲ ਪਿਆ ਨਾਲ ਦੀ ਨਾਲ ਬਰਤਨਾਂ ਦੀ ਆਉਣ ਸ਼ੁਰੂ ਹੋ ਜਾਊਗਾ। ਤੇ ਇੱਥੇ ਨੇ ਮੁ- ਮੁੰਡੇ, ਨਾ ਭੁੱਲ ਗਿਆ ਮੈਂ, ਨਾ ਭੁੱਲ ਗਿਆ, ਰਾਮਣ ਹੋਰੀ ਖੜੇ ਨੇ ਇੱਧਰ। ਤੇ ਇੱਧਰ ਤਾਏ ਹੋਰਾਂ ਦੀ ਡਿਊਟੀ ਆ ਗਈ। ਹੋਰ ਤਾਇਆ ਠੀਕ ਹੈ? ਤੇ ਬਹੁਤ ਹੀ ਸੋਹਣੀ ਦਿੱਖ ਦਿੱਤੀ ਹੈਗੀ, ਦੇਖੋ।
ਗਾਟੇ ਲਾਤੇ ਸਾਰ, ਵਿਛੜਿਆ ਮਿਲਦਾ ਨਹੀਂ, ਦੂਖ ਪੜੋ ਜਮ ਦੁਆਰ। ਅੱਗੇ ਕਿਆ ਜਾਣੀਐ ਨਾਹੀ, ਮੈਂ ਭੂਲੇ ਤੂੰ ਸਮਝਾਏ। ਊਲੇ ਮਾਰਗ ਡੋਲਤੇ, ਤਿਨ ਕੈ ਲਾਗੋ ਪਾਏ। ਗੁਰ ਬਿਨ ਦਾਤਾ ਕੋ ਨਹੀਂ, ਕੀਮਤ ਕਹਨ ਨਾ ਜਾਏ। ਸਾਜਣ ਦੇਖਾਂ ਗਲ ਮਿਲਾ, ਸਾਜ ਪਟਾਇਓ ਲੇਖ। ਮੁਫਤ ਮਾਨੈ ਤਨ ਖੜੀ, ਗੁਰਮੁਖ ਆਕੀ ਦੇਖ। ਤੁਧ ਪਾਵੈ ਤੂੰ ਵਸੇ, ਨਦਰ ਕਰਮ ਵਿਸੇਖ। ਕੂਕ ਪਿਆਸੋ ਜੇ ਪਵੈ, ਜਾਜਕ ਮਾਂਗੋ ਦੇ। ਦੂਜੋ ਦੂਜੈ ਕੋ ਨਹੀਂ, ਮਨ ਤਨ ਪੂਰਨ ਦੇ। ਜਿਨ ਕੀਆ ਤਿਨ ਦੇਖਿਆ, ਆਪ ਬੜਾਈ ਦੇ। ਨਗਰੀ ਨਾਇਕ ਨਵ ਕਰੋ, ਬਾਲਕ ਲੀਲ ਰੂਪ। ਨਾਰ ਨ ਪੁਰਖ ਨ ਪੰਖਰੂ, ਦਾਸੋ ਦਾਸਾ ਸਰੂਪ। ਦੂਤ ਦਬਾਵੈ ਸੋ
ਪੀਵੈ ਤੂੰ ਦੀਪਕ ਤੂੰ ਧੂਪ। ਵੇਦ ਸਾਧ ਚਾਪੇ ਸੁਣੇ ਵੈਦ ਸਾਧ ਤਨ ਰੋਗ। ਕਛ ਪਾਹੈ ਕਾਟੋ ਚਬੈ ਝੂਠੈ ਕੋਟ ਵਿਜੋਗ। ਨਾਨਕ ਨਾਮ ਨ ਵਿਸਰੈ ਜੋ ਤਿਸ ਭਾਵੈ ਸੋ ਭੋਗ। ਮਾਰੂ ਮਹੱਲਾ ਪਹਿਲਾ। ਸਾਚੀ ਕਾਰ ਕਮਾਵਣੀ ਹੋਰ ਲਾਲਚ ਬਾਤ।